ਇਸ ਵੇਲੇ ਆਪਾਂ ਸੁਜਾਨਪੁਰ ਦੇ ਗੁਗਰਾਂ ਮੋੜ ਦੇ ਉੱਪਰ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਜਿਸ ਰਸਤੇ ਦੇ ਉੱਪਰ ਆਪਾਂ ਖੜੇ ਹਾਂ, ਇਹ ਰਸਤਾ ਬੜਾ ਮਹੱਤਵਪੂਰਨ ਰਸਤਾ ਹੈ। ਇਸ ਰਸਤੇ ਦੇ ਉੱਪਰ ਕਈ ਲੋਕਾਂ ਦੀ ਰਾਜਨੀਤੀ ਜਿਹੜੀ ਚੱਲਦੀ ਪਈ ਆ, ਕਈ ਲੋਕਾਂ ਦੇ ਕਾਰੋਬਾਰ ਇੱਕ ਨੰਬਰ ਤੇ ਦੋ ਨੰਬਰ ਦੇ ਇਸ ਰੋਡ ਦੇ ਉੱਪਰ ਚੱਲਦੇ ਪਏ ਨੇ। ਬੀਤੇ ਦਿਨੋਂ ਬੀਜੇਪੀ ਵੱਲੋਂ ਇੱਕ ਰੋਡ ਰੋਸ ਪ੍ਰਦਰਸ਼ਨ ਇੱਥੇ ਰੋਡ ਦੇ ਉੱਪਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਨਵਦੀਪ ਸ਼ਰਮਾ ਐਸਐਚਓ ਸੁਜਾਨਪੁਰ ਵੱਲੋਂ ਇਸ ਰਸਤੇ ਦੇ ਉੱਪਰੋਂ ਕਿਸੇ ਵੀ ਟਿੱਪਰ ਦੇ ਨਿਕਲਣ ਦੀ ਜਿਹੜੀ ਮਨਾਹੀ ਕਰ ਦਿੱਤੀ ਗਈ ਸੀਗੀ। ਲਗਾਤਾਰ ਉਹ ਕੰਮ ਬੰਦ ਰਿਹਾ। ਬੀਤੀ ਰਾਤ ਦੁਬਾਰਾ ਕੁਝ ਇਨਪੁਟ ਸਾਡੇ ਕੋਲ ਆਈਆਂ ਸੀਗੀਆਂ, ਉਹ ਵੀਡੀਓ ਸਾਡੇ ਕੋਲ ਸਾਂਝੀਆਂ ਕੀਤੀਆਂ ਗਈਆਂ ਨੇ। ਮੌਕੇ ਦੇ ਉੱਪਰ ਬੋਧਰਾਜ ਹੋਰੀ ਮੌਜੂਦ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬੋਧਰਾਜ ਜੀ, ਰਾਤੀ ਕੀ ਮਸਲਾ ਹੋਇਆ ਜੀ?
ਸਭ ਤੋਂ ਪਹਿਲੇ ਤੇ ਮੈਂ K R T the thank you ਕਰਨਾ, ਕਿਉਂਕਿ ਇਹਨਾਂ ਮੁਹਿੰਮ ਜਿਹੜੀ ਚਲਾਈ ਹੈ, ਇਹਨਾਂ ਦੀ ਬਹੁਤ ਵੱਡੀ ਸਪੋਰਟ ਹੈ ਸਾਡੇ ਨਾਲ।
ਜੀ।
ਦੇਖੋ ਜੀ, ਅਸੀਂ ਇੱਥੇ ਪਿੰਡ ਨੇ ਸਾਰੇ ਰਲ ਕੇ ਇੱਥੇ ਧਰਨਾ ਲਾਇਆ ਸੀ, ਹਾਂ, ਮਤਲਬ ਹਾਈਵੇ ਜਾਮ ਕੀਤਾ ਸੀ ਪਹਿਲੇ। ਉਹਦੇ ਤੋਂ ਪਹਿਲੇ ਵੀ ਇਹ ਮਤਲਬ ਵੀ ਅਸੀਂ ਖਬਰਾਂ ਬਾਵਾ ਲਾਈਆਂ ਸੀ ਪਿੱਛੇ, ਮਤਲਬ ਪਿੱਛੇ ਜੀ ਤੋਂ ਐਸਐਚਓ ਸਾਹਿਬ ਨੇ ਗੱਡੀਆਂ ਚਲਾਤੀਆਂ ਸੀ ਨਵਦੀਪ ਸ਼ਰਮਾ ਨੇ, ਤੇ ਉਹਦੇ ਬਾਅਦ ਫਿਰ ਨਵਦੀਪ ਸ਼ਰਮਾ ਨੇ ਦਸ ਦਿਨ ਲਗਾਤਾਰ ਗੱਡੀਆਂ ਚਲਾਈਆਂ ਇੱਥੋਂ।
ਜੀ। ਜੀ। ਜੀ।
ਉਹਦੇ ਬਾਅਦ ਫਿਰ ਸਾਡੀ ਮਤਲਬ ਵੀ ਸਾਡੇ ਐਮਸੀ ਨੂੰ ਹੀ ਧੱਕੇ ਨਾਲ ਚੁੱਕ ਕੇ ਲੈ ਗਏ ਸੀ ਅਮ, ਪੁਲਿਸ ਵਾਲੇ। ਤੇ ਅਸੀਂ ਫਿਰ ਉਹਦੇ ਬਾਅਦ ਅਸੀਂ ਕਿਹਾ ਕਿ ਇਹਨਾਂ ਮੁੜਨਾ ਨਹੀਂ ਹੈਗਾ। ਅਸੀਂ ਹਾਈਵੇ ਧੱਕਾ ਜਾਮ ਕੀਤਾ ਸੀ, ਜਿਹਦੇ ਨਾਲ ਸਾਡੇ ਨਾਲ ਦਿਨੇਸ਼ ਬੱਬੂ ਜੀ, ਰਾਜ ਕੁਮਾਰ ਬਿੱਟੂ ਜੀ, ਸਾਡੇ ਪਿੰਡ ਦੇ ਐਮਸੀ ਜੀ, ਸਾਰੇ ਹੀ ਸਾਡੇ ਨਾਲ ਹੀ।
ਨੇਤਾ ਸਾਰੇ।
ਤੇ ਹੁਣ ਰਾਤੀ ਬੀਤੀ ਦੀ ਜਿਹੜੀ ਗੱਲ ਹੈ, ਉਹ ਰਾਤੀ ਫੇਰ ਦੋ ਘੋੜੇ ਜਿਹੜੇ ਆ ਗੱਡੀਆਂ ਮਤਲਬ ਵੀ ਆਈਆਂ ਸੀ। ਅਸੀਂ ਮਤਲਬ ਵੀ ਕਿਹਾ ਸੀ ਕਿ ਬਾਈ ਤੁਹਾਨੂੰ ਉੱਧਰੋਂ ਕਿਹਨੇ ਭੇਜਿਆ ਆ? ਤੇ ਉਹ ਕਹਿੰਦੇ ਸੀ ਜੀ ਸਾਨੂੰ ਐਸਐਚਓ ਨੇ ਕਿਹਾ ਹੈਗਾ ਆ ਕਿ ਐਸਐਚਓ ਨੇ ਮਤਲਬ ਵੀ ਕਿਹਾ ਕਿ ਗੱਡੀਆਂ। ਫਿਰ ਉਹਨਾਂ ਮੇਰੇ ਨੂੰ ਪਿਸਤੌਲਾਂ ਲੈ ਕੇ ਸਾਨੂੰ ਧਮਕੀ ਵੀ ਦਿੱਤੀ ਹੈ। ਰੋ ਰੋਹਿਨ ਰੋਹਿਨ ਆ ਮੁੰਡਾ ਜਿਹਦਾ ਆਪਣਾ ਕ੍ਰੈਸ਼ਰ ਆ, ਉਹ ਰਾਤੀ ਸਾਨੂੰ ਪਿਸਤੌਲਾਂ ਕੱਢ ਕੇ ਧਮਕੀ ਦੇ ਕੇ ਗਿਆ ਆ ਕਿ ਤੁਹਾਨੂੰ ਜੇ ਤੁਸੀਂ ਰਸਤਾ ਡੱਕੋਗੇ, ਅਸੀਂ ਤੁਹਾਨੂੰ ਮਤਲਬ ਕਿ ਸਾਈਡ ਮਰਵਾ ਦਿਆਂਗੇ ਜਾਂ ਗੋਲੀ ਮਰਾ ਦਾਂਗੇ। ਤੇ ਮੇਰੀ ਤੇ ਇਹੋ ਹੀ ਬੇਨਤੀ ਹੈ ਕਿ ਜੇ ਸਾਨੂੰ ਕੁਝ ਹੁੰਦਾ ਤੇ ਉਹਦਾ ਜ਼ਿੰਮੇਵਾਰ ਜਿਹੜੇ ਆ ਕ੍ਰੈਸ਼ਰ ਵਾਲੇ ਰੋਹਨ ਜੀ ਰਾਤੀ ਆਏ ਦੇ।
ਕੌਣ ਧਮਕੀਆਂ ਰੋਹਨ ਜੇ ਦੇ ਰਿਹਾ ਸੀਗਾ? ਕੋਈ ਵੀਡੀਓ ਤੁਹਾਡੇ ਵੱਲੋਂ ਬਣਾਈ ਗਈ ਹੈ ਜਾਂ ਕੁਝ ਹੈਗਾ ਰਿਕਾਰਡ ਆਪਣੇ ਕੋਲ?
ਦੇਖੋ ਜੀ, ਵੀਡੀਓ ਤੇ ਉਸ ਟਾਈਮ ਤੇ ਅਸੀਂ ਕੋਈ ਨਹੀਂ ਬਣਾਈ ਹੈਗੀ, ਨਾ ਸਾਡੇ ਕੋਲ ਕੋਈ ਵੀਡੀਓ ਹੈਗੀ ਹੈ ਉਸ ਟਾਈਮ ਦੀ।
ਜੀ ਜੀ।
ਹਾਂ, ਜਿਲੇ ਅਸੀਂ ਫਿਰ ਇਹ ਸਾਡੇ ਕੋਲ ਐਸਐਚਓ ਨੂੰ ਕਹਿ ਕੇ ਗੱਡੀਆਂ ਛਡਾ ਗਏ ਸੀ, ਕਹਿੰਦਾ ਜੀ ਸਰਕਾਰੀ ਗੱਡੀਆਂ ਇਹ ਨਹੀਂ ਰੋਕ ਸਕਦੇ। ਆਂਦੇ ਹੋਏ ਫਿਰ ਅਸੀਂ ਉਹ ਗੱਡੀਆਂ ਦੇ ਬਿੱਲ ਚੈੱਕ ਕੀਤੇ ਸੀ, ਉਹ ਬਠਿੰਡੇ ਦੀਆਂ ਗੱਡੀਆਂ ਸੀ, ਪ੍ਰਾਈਵੇਟ ਮਾਲ ਸੀ। ਤੇ ਇਹਨਾਂ ਰਾਤੀ ਧੱਕੇ ਨਾਲ ਮਤਲਬ ਵੀ ਜਿਹੜੀਆਂ ਮਤਲਬ ਵੀ ਮੁਹਿੰਮ ਚਲਾਈ ਜਿਹੜੀ ਅਸੀਂ ਬੰਦ ਕੀਤੀ ਦੀ ਆ, ਗੱਡੀਆਂ ਕਢਾਈਆਂ।
ਜੀ।
ਬਾਕੀ ਇਹਨਾਂ ਸਾਡੀ ਗੱਲ ਮੰਨਣੀ ਤੇ ਹੈ ਨਹੀਂ, ਕਿਉਂਕਿ ਇਹਨਾਂ ਨੂੰ ਪੁਲਿਸ ਦੇ ਨਾਲ ਰਲੀ ਦੀ ਆ।
ਜੀ। ਜੀ।
ਪੁਲਿਸ ਨੇ ਰਲ ਕੇ ਪਹਿਲੇ ਵੀ ਗੱਡੀਆਂ ਕਢਾਈਆਂ ਸੀ, ਹੁਣ ਫੇਰ ਮਤਲਬ ਵੀ ਗੱਡੀਆਂ ਰਾਤੀ ਨਿਕਲੀਆਂ ਹੈਗੀਆਂ। ਤੇ ਹੁਣ ਉਹਦੇ ਤੋਂ ਬਾਅਦ ਨਹੀਂ ਨਿਕਲੀ ਗੱਡੀ ਕੋਈ।
ਉਸ ਤੋਂ ਬਾਅਦ ਨਹੀਂ ਨਿਕਲੀ ਗੱਡੀ ਕੋਈ?
ਪਰ ਲੇਕਿਨ ਉਹ ਜਿਹੜੀਆਂ ਦੋ ਤਿੰਨ ਗੱਡੀਆਂ ਜਿਹੜੀਆਂ ਜ਼ਰੂਰ ਨਿਕਲੀਆਂ ਆ।
ਜੇਕਰ ਦੁਬਾਰਾ ਕੰਮ ਇਦਾਂ ਚੱਲਦਾ ਤਾਂ ਤੁਹਾਡਾ ਕੀ ਅਗਲਾ ਸਟੈਪ ਰਹੇਗਾ? ਕਿਉਂਕਿ ਕਾਫੀ ਲੋਕ ਪਰੇਸ਼ਾਨ ਹੁੰਦੇ ਨੇ, ਆਪ- ਆਪਾਂ ਆਪ ਦੇਖਿਆ ਸ਼ਾਮ ਵੇਲੇ ਲੋਕੀ ਤੋਂ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ। ਕੀ ਸਟੈਪ ਰਹੇਗਾ ਅਗਲਾ?
ਦੇਖੋ ਜੀ, ਅਗਲੀ ਵਾਰੀ ਤੇ ਅਸੀਂ ਮਤਲਬ ਵੀ ਜੋਰਾਂ ਸ਼ੋਰਾਂ ਨਾਲ ਧਰਨਾ ਲਾਵਾਂਗੇ, ਫਿਰ ਅਸੀਂ ਡੀਸੀ ਦੇ ਕਹਿਣ ਤੇ ਹੀ ਮਤਲਬ ਵੀ ਖੋਲਾਂਗੇ। ਅੱਗੇ ਅਸੀਂ ਐਸਐਚਓ ਦੇ ਕਹਿਣ ਤੇ ਅਸੀਂ ਦੇਖੀ ਲਿਆ ਖੋਲ ਕੇ, ਕਿਉਂਕਿ ਇੱਕ ਐਸਐਚਓ ਉਹ ਬੰਦ ਕਰਾਂਦਾ ਤੇ ਦੂਜੀ ਜਿਹੜੇ ਆਉਂਦੇ ਆ ਉਹ ਨਾਲ ਹੋ ਕੇ ਕਢਾੜਦੇ ਆ। ਜਿਵੇਂ ਪਹਿਲੇ ਮਤਲਬ ਵੀ ਧੱਕੇ ਨਾਲ ਗੱਡੀਆਂ ਐਸਐਚਓ ਨੇ ਨਵਦੀਪ ਸ਼ਰਮਾ ਨੇ ਕਢਾਈਆਂ ਸੀ, ਤੇ ਹੁਣ ਨਵੀਂ ਮੈਡਮ ਆਈ ਹੈ ਤੇ ਰਾਤੀ ਤੇ ਮੈਡਮ ਜੀ ਕਹਿੰਦੇ ਸੀ ਕਿ ਮਤਲਬ ਵੀ ਇਹ ਦੋ ਹੀ ਗੱਡੀਆਂ ਆ, ਜੇ ਅੱਜ ਗੱਡੀ ਕੋਈ ਚੱਲੀ ਜਾਂ ਕੱਲ ਕੋਈ ਗੱਡੀ ਚੱਲੀ, ਜੇ ਰਾਤ ਬਰਾਤੇ ਗੱਡੀ ਇੱਥੋਂ ਨਿਕਲੀ ਤੇ ਅਸੀਂ ਫਿਰ ਮਤਲਬ ਵੀ ਧਰਨਾ ਲਾਵਾਂਗੇ ਤੇ ਇਸ ਵਾਰੀ ਡੀਸੀ ਹੀ ਆ ਕੇ ਖਲਾਊਗਾ ਦੂਜਾ ਤੀਜਾ ਬੰਦਾ, ਕਿਉਂਕਿ ਸ਼ੁਰੂ ਤੋਂ ਮੁਹਿੰਮ ਆਪਾਂ ਹੀ ਚੁਕਾਈ ਹੈ, ਤੁਹਾਨੂੰ KRT News ਨੂੰ ਚੰਗੀ ਤਰ੍ਹਾਂ ਪਤਾ ਹੈਗਾ ਇਸ ਗੱਲ ਦਾ। ਤੇ ਅਸੀਂ ਬਿਲਕੁਲ ਚੁੱਪ ਨਹੀਂ ਬੈਠਾਂਗੇ। ਸਾਡੇ ਤੇ ਜਿਹੜੇ ਸਾਡੇ ਨਾਲ ਜਿਹੜੇ ਮਤਲਬ ਵੀ ਸੰਯੋਗਰ ਆ, ਉਹ ਸਾਨੂੰ ਕੀ ਕਰਦੇ ਆ ਕਿ ਜੇ ਅਗਰ ਕੱਲ ਨੂੰ ਜੇ ਇਹਨਾਂ ਨਹੀਂ ਮੰਨੇ ਤਾਂ ਅਸੀਂ ਆਪਣੇ ਆਪ ਨੂੰ ਪੈਟਰੋਲ ਸੁੱਟ ਕੇ ਅੱਗ ਲਾਉਣ ਤੇ ਵੀ ਮਤਲਬ ਵੀ ਮਜਬੂਰ ਇਹਨਾਂ ਕੋ। ਉਹ ਕਹਿੰਦੇ ਕਿ ਅਸੀਂ ਆਪਣੇ ਨੂੰ ਅੱਗ ਲਾ ਕੇ ਵੀ ਰੋਡ ਤੇ ਉੱਪਰ ਆਪਣੇ ਇਹਦੇ ਸਿਰ ਚੜ੍ਹ ਕੇ ਅਸੀਂ ਪੈਟਰੋਲ ਸੁੱਟ ਕੇ ਅੱਗ ਲਾਵਾਂਗੇ ਜੇ ਇਹਨਾਂ ਗੱਡੀਆਂ ਬੰਦ ਨਹੀਂ ਕੀਤੀਆਂ। ਤੇ
ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਜਦੋਂ ਵੀ ਆਪਾਂ ਕਿਸੇ ਅਧਿਕਾਰੀ ਨਾਲ ਗੱਲ ਕਰਦੇ ਹਾਂ ਜਾਂ ਕਿਸੇ ਪੁਲਿਸ ਮੁਲਾਜ਼ਮ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਬੋਧਰਾਜ ਹੋ ਗਿਆ ਜਾਂ ਉਹਨਾਂ ਬੰਦੇ ਹੋ ਗਏ, ਉਹ ਪੈਸੇ ਲੱਭਦੇ ਆ ਗੱਡੀਆਂ ਵਿੱਚੋਂ।
ਦੇਖੋ ਜੀ, ਇਹ ਸੱਚਾਈ ਹੈ, ਇਹਦੇ ਪ੍ਰਮਾਤਮਾ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ ਕਿ ਅਸੀਂ ਕਿੰਨੇ ਕੇ ਪੈਸੇ ਲਏ ਆ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਜਿਹੜਾ ਬੰਦਾ ਪੈਸੇ ਲੈ ਸਕਦਾ ਉਹ ਗੱਡੀ ਕਿੱਦਾਂ ਡੱਕੂਗਾ, ਕਿਸੇ ਨੂੰ ਰੋਕੇਗਾ ਕਿੱਦਾਂ, ਦੱਸੋ ਮੈਨੂੰ।
ਜੀ। ਜੀ।
ਅਸੀਂ ਇੱਥੇ ਰੋਡ ਤੇ ਆਪਣੀਆਂ ਜਨਾਨੀਆਂ ਆਪਣੇ ਬੱਚੇ ਲਿਆ ਕੇ ਬਿਠਾਏ ਆ ਤੇ ਅਸੀਂ ਪੈਸੇ ਲੈਣ ਲਈ ਥੋੜੀ ਬਿਠਾਏ ਆ, ਅਸੀਂ ਇਹ ਮੁਹਿੰਮ ਬੰਦ ਕਰਾਉਣ ਲਈ ਬਿਠਾਏ ਆ। ਅਸੀਂ ਕਿਸੇ ਕੋਲ ਪੈਸੇ ਨਹੀਂ ਲਏ। ਰਾਤ ਦੀ ਜਿਹੜੀ ਵੀਡੀਓ ਆ ਉਹਦੇ 'ਚ ਵੀ ਅਸੀਂ ਉਹਨੂੰ ਕਿਹਾ ਆ ਕਿ ਬਾਈ ਤੇਰੇ ਕੋਲ ਕਿੰਨੇ ਪੈਸੇ ਮੰਗੇ, ਤੇਰੇ ਕੋਲ ਕਿੰਨੇ ਪੈਸੇ ਲਏ। ਇਹ ਸਿਰਫ ਇੱਕ ਪੁਲਿਸ ਦੀ ਚਾਲ ਆ ਗੱਡੀਆਂ ਚਲਾਉਣ ਦੀ ਕਿ ਬੋਧਰਾਜ ਨੂੰ ਬਦਨਾਮ ਕਰੀਏ ਤੇ ਪਿੱਛੇ ਬੋਧਰਾਜ ਨੂੰ ਢਾਈਏ ਤੇ ਇਹ ਕੰਮ ਜਿਹੜਾ ਅੱਗੇ ਚਲਾਈਏ।
ਜੀ।
ਲੇਕਿਨ ਇਹ ਜੋ ਮਰਜ਼ੀ ਕਹਿੰਦੇ ਰਹਿਣ, ਮਤਲਬ ਕਿ ਜੋ ਮਰਜ਼ੀ ਕਰਨ, ਲੇਕਿਨ ਅਸੀਂ ਜਿਹੜੀ ਮੁਹਿੰਮ ਹੈ ਇਹ ਬੰਦ ਨਹੀਂ ਕਰਨੀ। ਅਸੀਂ ਗੱਡੀਆਂ ਬੰਦ ਕਰਾ ਕੇ ਸਾਹ ਲੈਣਾ। ਕੋਈ ਬੰਦਾ ਕੋਈ ਡਰਾਈਵਰ ਕਹਿ ਦੇ ਇੰਨੀ ਗੱਲ ਕਿ ਬੋਧਰਾਜ ਨੇ ਕਿਸੇ ਕੋਲ ਪੰਜ ਸੌ ਰੁਪਇਆ ਲਿਆ ਆ ਜਾਂ ਪੰਜਾਹ ਰੁਪਏ ਲਏ ਆ, ਤੇ ਆਪਾਂ ਉਸੇ ਵੇਲੇ ਮਤਲਬ ਵੀ ਜੋ ਸਜ਼ਾ ਦੋਗੇ ਸਾਨੂੰ ਮਨਜ਼ੂਰ ਆ। ਅਸੀਂ ਕਿਸੇ ਕੋਲ ਕੋਈ ਪੈਸਾ ਨਹੀਂ ਲਿਆ, ਇਹ ਸਭ ਝੂਠ ਹੈ। ਇਹ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਬੋਧਰਾਜ ਪੈਸੇ ਲੈਂਦਾ। ਜੇ ਬੋਧਰਾਜ ਪੈਸੇ ਲੈਂਦਾ ਹੁੰਦਾ ਤੇ ਬੋਧਰਾਜ ਨੂੰ ਲੋੜ ਕੀ ਹੈ ਐਡਾ ਵੱਡਾ ਪੰਗਾ ਲੈਣ ਦੀ? ਅਸੀਂ ਕ੍ਰੈਸ਼ਰ ਵਾਲੇ ਸਾਨੂੰ ਮਾਰਨ ਨੂੰ ਫਿਰਦੇ ਆ, ਰਾਤੀ ਉਹ ਸਾਨੂੰ ਪਿਸਤੌਲਾਂ ਦੱਸੇ ਕਰਦਾ ਸੀ ਇੱਥੇ ਗੋਲੀਆਂ ਚੱਲਣਗੀਆਂ। ਅਸੀਂ ਪੁਲਿਸ ਕੋਲ ਵੀ ਨਹੀਂ ਜਾਣਾ, ਨਾ ਅਸੀਂ ਕੰਪਲੇਨ ਦੇਣੀ ਆ। ਭਲਾ ਕਿਉਂ? ਪੁਲਿਸ ਦੇ ਅੱਗੇ ਇਹਦੇ ਨਾਲ ਰਲੀ ਹੋਈ ਆ, ਪੁਲਿਸ ਸਾਡਾ ਸਾਥ ਨਹੀਂ ਦਿੰਦੀ ਹੈਗੀ, ਕਿਉਂਕਿ ਪੁਲਿਸ ਗੱਡੀਆਂ ਕਢਾਉਣ ਦੇ ਵਿੱਚ ਆ, ਗੱਡੀਆਂ ਬੰਦ ਕਰਾਉਣ ਦੇ ਵਿੱਚ ਨਹੀਂ ਹੈਗੀ। ਤੇ ਹੁਣ ਅਗਲੀ ਵਾਰੀ ਅਸੀਂ ਪੂਰਾ ਜੋਰਾਂ ਸ਼ੋਰਾਂ ਨਾਲ ਆਹ ਮਤਲਬ ਕਿ ਧਰਨਾ ਲਾਵਾਂਗੇ। ਹੁਣ ਅਸੀਂ ਡੀਸੀ ਸਾਹਿਬ ਦੇ ਘਰ ਦਾ ਘਿਰਾਓ ਕਰਾਂਗੇ ਆਪਾਂ, ਮਤਲਬ ਕਿ ਜੇ ਨਾ ਨਹੀਂ ਮੁਹਿੰਮ ਬੰਦ ਕੀਤੀ ਤੇ ਸਾਡਾ ਐਮਸੀ ਸਾਡੇ ਨਾਲ ਆ, ਸਾਡੇ ਬੀਜੇਪੀ ਸਾਡੀ ਪਾਰਟੀ ਸਾਰੀ ਸਾਡੇ ਨਾਲ ਆ।
ਠੀਕ ਹੈ।
ਬੋਧਰਾਜ ਹੁਣਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਵੱਲੋਂ ਇੱਕ ਟਿੱਪਰਾਂ ਜਿਹੜੀਆਂ ਰੋਕ- ਰੋਕੀਆਂ ਗਈਆਂ ਸੀਗੀਆਂ, ਜਿਸ ਤੋਂ ਬਾਅਦ ਕੁਝ ਗੁੰਡਾ ਤੱਤਵ ਲੋਕ ਜਿਹੜਾ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੀ ਗੁੰਡਾਗਰਦੀ ਉਹਨਾਂ ਨੇ ਦਿਖਾਈ ਹੈ, ਉਹਨਾਂ ਨੇ ਧਮਕੀਆਂ ਤੱਕ ਦਿੱਤੀਆਂ ਨੇ ਕਿ ਆਪਾਂ ਤੁਹਾਨੂੰ ਗੋਲੀਆਂ ਮਰਵਾ ਦਾਂਗੇ ਜਾਂ ਸਾਈਡ ਮਰਵਾ ਦਾਂਗੇ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਜੇਕਰ ਅੱਜ ਤੋਂ ਬਾਅਦ ਕੋਈ ਟਿੱਪਰ ਇਸ ਰੋਡ ਦੇ ਉੱਪਰ ਨਿਕਲੀ ਤੇ ਆਪਾਂ ਰੋਡ ਜਾਮ ਕਰਾਂਗੇ, ਪੂਰੇ ਪਿੰਡ ਨੂੰ ਨਾਲ ਲੈ ਕੇ ਤੇ ਬੀਜੇਪੀ ਨੇਤਾਵਾਂ ਨੂੰ ਨਾਲ ਲੈ ਕੇ ਰੋਡ ਜਾਮ ਕਰਾਂਗੇ। ਔਰ ਇੱਥੋਂ ਤੱਕ ਕਿ ਸਥਾਨਕ ਲੋਕਾਂ ਨੇ ਵੀ ਕਿਹਾ ਕਿ ਆਪਣੇ ਆਪ ਨੂੰ ਆਪਾਂ ਅੱਗ ਵੀ ਜਿਹੜਾ ਪੈਟਰੋਲ ਸੁੱਟ ਕੇ ਲਗਾ ਲਾਂਗੇ। ਸਾਡੀ ਵੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਸ ਰੋਡ ਦੇ ਉੱਪਰ ਕਾਫੀ ਅਹ, ਜਿਹੜੇ ਪਿੰਡ ਹੈ ਅੱਗੇ ਲੱਗਦੇ ਨੇ, ਲੋਕਾਂ ਦੇ ਘਰ ਨੇ, ਟਿੱਪਰਾਂ ਜਦੋਂ ਨਿਕਲਦੀਆਂ ਨੇ ਕੋਈ ਛੋਟੇ ਬੱਚੇ ਬਾਹਰ ਆਉਂਦੇ ਨੇ, ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਇਸ ਰੋਡ ਦੇ ਉੱਪਰ ਜਿਹੜਾ ਰਸਤਾ ਜਿਹੜਾ ਹੈ, ਅਹ, ਗੱਡੀਆਂ ਦਾ ਜਿਹੜਾ ਬੰਦ ਕੀਤਾ ਜਾਣਾ ਚਾਹੀਦਾ। ਇਸ ਪਿੰਡ ਦੇ ਐਮਸੀ ਰਿਤੂ ਬਾਲਾ ਦੇ ਹਸਬੈਂਡ ਅਮਰੀਕ ਸਿੰਘ ਹੋਣਾ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ, ਕਿਉਂਕਿ ਉਹਨਾਂ ਦਾ ਵੀ ਰਾਤੀ ਸਾਨੂੰ ਫੋਨ ਆਇਆ ਸੀਗਾ, ਕੁਝ ਮਸਲੇ ਉਹਨਾਂ ਦੇ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਰਡ ਨੰਬਰ ਇੱਕ ਪਿੰਡ ਗੁਗਰਾਂ ਦੇ ਐਮਸੀ ਰਿਤੂ ਬਾਲਾ ਦੇ ਹਸਬੈਂਡ ਅਮਰੀਕ ਭਗਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਬੀਤੀ ਰਾਤ ਕੁਝ ਟਿੱਪਰਾਂ ਜਿਹੜੀਆਂ ਇੱਥੋਂ ਟੱਪੀਆਂ ਸੀਗੀਆਂ, ਇਹਨਾਂ ਵੱਲੋਂ ਐਸਐਚਓ ਸੁਜਾਨਪੁਰ ਨਾਲ ਗੱਲ ਵੀ- ਗੱਲ ਵੀ ਕੀਤੀ ਗਈ ਸੀ, ਸਾਨੂੰ ਵੀ ਫੋਨ ਆਇਆ ਸੀਗਾ, ਆਪਾਂ ਬਿਜ਼ੀ ਸੀਗੇ, ਗੱਲਬਾਤ ਕਰਾਂਗੇ। ਹਾਂਜੀ ਅਮਰੀਕ ਜੀ, ਰਾਤੀ ਕੁਝ ਗੱਡੀਆਂ ਜਿਹੜੀਆਂ ਬੇੜੀਆਂ ਤੋਂ ਉੱਧਰ ਨੂੰ ਆਈਆਂ ਸੀਗੀਆਂ, ਕੀ ਸੀਗਾ ਪੂਰਾ ਮਾਮਲਾ?
ਸਰ, ਗੱਲ ਇਸ ਤਰ੍ਹਾਂ ਹੀ, ਰਾਤੀ ਬੇੜੀਆਂ ਤੋਂ ਗੱਡੀਆਂ ਆਉਂਦੀਆਂ, ਰਾਤ ਨੂੰ ਲੰਘਦੀਆਂ ਨੇ, ਕਾਫੀ ਇੱਥੋਂ ਲੰਘਦੀਆਂ ਨੇ, ਪਰ ਸਾਡੇ ਪਿੰਡ ਦੇ ਮੁੰਡੇ ਲੱਗੇ ਹੁੰਦੇ ਆ ਜੋ ਗੱਡੀਆਂ ਨਹੀਂ ਜਾਣ ਦਿੰਦੇ ਅੱਗੇ। ਰਾਤੀ ਮੁੰਡੇ ਇੱਥੇ ਖੜੇ ਸੀ ਤੇ ਉਹਨਾਂ ਮੈਨੂੰ ਫੋਨ ਕਰਕੇ ਦੱਸਿਆ ਵੀ ਸੁਜਾਨਪੁਰ ਐਸਐਚਓ ਸਾਹਿਬ ਨਵੇਂ ਆਏ ਆ, ਉਹਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਸਾਡੀਆਂ ਦੋ ਗੱਡੀਆਂ ਜਾਣ ਦਿਓ। ਜਿਹਦੇ ਬਾਅਦ ਚ ਮੈਂ ਵੀ ਐਸਐਚਓ ਸਾਹਿਬ ਨਾਲ ਮੈਂ ਗੱਲ ਕੀਤੀ ਆ ਤੇ ਉਹ ਮੈਡਮ ਨੇ ਕਿਹਾ ਵੀ ਸਰਕਾਰੀ ਕੰਸਟਰਕਸ਼ਨ ਚੱਲੇ ਕਰਦੀ ਹੈ, ਜਿਹਦੇ ਕਾਰਨ ਦੋ ਗੱਡੀਆਂ ਸਾਡੀਆਂ ਜਾਣ ਦਿਓ ਤੇ ਬਾਕੀ ਅਜੇ ਕੋਈ ਗੱਡੀ ਨਹੀਂ ਜਾਣ ਦੇਣੀ। ਤੇ ਮੈਂ ਠੀਕ ਹੈ ਮੈਡਮ ਜੀ, ਚਲੋ ਠੀਕ ਹੈ। ਉਹ ਦੋ ਗੱਡੀਆਂ ਹੀ ਜਾਣ ਦਿੱਤੀਆਂ ਆ। ਉਹਦੇ ਬਾਅਦ ਚ ਸਾਨੂੰ ਪਤਾ ਲੱਗਾ ਕੋਈ ਇੱਥੇ ਕ੍ਰੈਸ਼ਰ ਮਾਲਕ ਹੈ ਰੋਬਿਨ ਰੋਬਿਨ ਹੈ, ਜੋ ਪਹਿਲੇ ਵੀ ਉਹਦੇ ਨਾਲ ਹੋਇਆ ਸੀ ਤੇ ਪਹਿਲੇ ਵੀ ਰੋਬਿਨ ਆ ਕੇ ਬਹੁਤ ਜ਼ਿਆਦਾ ਬੋਲਦਾ ਸੀ। ਸਾਡੇ ਪਿੰਡ ਦੇ ਬੋਧਰਾਜ ਜੀ ਨੂੰ ਜਿਹੜਾ ਇੱਥੇ ਮੌਕੇ ਦੇ ਉੱਤੇ ਮੌਜੂਦ ਸੀ, ਉਹਨੂੰ ਆ ਕੇ ਰਿਵੋਲਵਰ ਦੱਸੇ ਕਰਦਾ ਸੀ, ਰਿਵੋਲਵਰ ਦੱਸਦਾ ਸੀ ਵੀ ਤੈਨੂੰ ਮੈਂ ਜਾਨੋਂ ਮਾਰ ਦਿਆਂਗਾ, ਜਾਨੋਂ ਮਾਰ ਦਿਆਂਗਾ, ਤਾਂ ਧਮਕੀਆਂ ਦਿੰਦਾ। ਤੇ ਇਸ ਵਾਸਤੇ ਜਿਹੜੇ ਅਸਲਾ ਲੈ ਕੇ ਇਦਾਂ ਘੁੰਮਦੇ ਆ, ਇਹਦਾ ਮਤਲਬ ਪ੍ਰਸ਼ਾਸਨ ਕੁਛ ਵੀ ਨਹੀਂ ਕਰਦਾ, ਆਮ ਬੰਦੇ ਨੂੰ ਕਿਤੇ ਵੀ ਕੋਈ ਗੋਲੀ ਮਾਰ ਸਕਦਾ ਆ। ਠੀਕ ਹੈ ਜੀ। ਇਹ ਰੋਬਿਨ ਤੇ ਪੂਰਾ ਹੀ ਕਿਸੇ ਨੂੰ ਵੀ ਜਿਹੜਾ ਰਿਵੋਲਵਰ ਦੱਸਣਾ ਉਹ ਵੀ ਗੁਨਾਹ ਹੁੰਦਾ, ਗੋਲੀ ਮਾਰਨ ਦਾ ਗੁਨਾਹ ਹੁੰਦਾ ਆ।
ਜੀ।
ਤੇ ਉੱਤੇ ਪੂਰੀ ਨਕੇਲ ਕੱਸੀ ਜਾਏ, ਰੋਬਿਨ ਨੂੰ ਥਾਣੇ ਲਿਆ ਕੇ ਉੱਤੇ ਪਰਚਾ ਕੀਤਾ ਜਾਣਾ ਚਾਹੀਦਾ ਆ। ਤੇ ਨਹੀਂ ਇਹ ਪ੍ਰੋਟੈਸਟ ਕਰਾਂਗੇ, ਰੋਬਿਨ ਦਾ ਇੱਥੇ ਧਰਨਾ ਲਾ ਕੇ ਅਸੀਂ ਕ੍ਰੈਸ਼ਰ ਹੀ ਬੰਦ ਕਰਵਾ ਦਾਂਗੇ। ਫਿਰ ਧਰਨਾ ਲਾ ਕੇ ਪੂਰੇ ਪੰਜ ਪਿੰਡ ਇਕੱਠੇ ਕਰਕੇ ਅਸੀਂ ਰੋਡ ਪੂਰਾ ਪੂਰੇ ਦਿਨ ਜਾਮ ਰੱਖਾਂਗੇ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਸੁਜਾਨਪੁਰ ਪੁਲਿਸ ਜ਼ਿੰਮੇਵਾਰ ਹੋਏਗੀ। ਇਸ ਕਾਰਨ ਜਿੰਨੀ ਵੀ ਜਲਦੀ ਹੋ ਸਕਦਾ ਰੋਬਿਨ ਦੀ ਅਰੈਸਟ ਪਾ ਕੇ ਉੱਤੇ ਪਰਚਾ ਕੀਤਾ ਜਾਏ, ਬੋਧਰਾਜ ਨੂੰ ਪਸ- ਪਿਸਤੌਲ ਦਿਖਾਉਣ ਦਾ ਉੱਤੇ ਪਰਚਾ ਕੀਤਾ ਜਾਵੇ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤਾਂ ਕਿ ਦੁਬਾਰਾ ਕਿਸੇ ਨੂੰ ਵੀ ਉਹ ਪਿਸਤੌਲ ਨਾ ਦੱਸੇ। ਜੇ ਉਹਦੇ ਕੋਲ ਲਾਇਸੈਂਸੀ ਅਸਲਾ ਹੈ ਤਾਂ ਉਹ ਆਪਣੀ ਸੇਫਟੀ ਵਾਸਤੇ ਹੈ, ਕਿਸੇ ਨੂੰ ਦੱਸਣ ਵਾਸਤੇ ਨਹੀਂ ਹੈ। ਬੋਧਰਾਜ ਜੋ ਹੈ ਉਹ ਕੋਈ ਗੁੰਡਾ ਥੋੜੀ, ਉਹ ਤੇ ਆਪਣੇ ਪਿੰਡ ਦੀ ਸੇਵਾ ਸੇਫਟੀ ਵਾਸਤੇ ਇੱਥੇ ਲੱਗੇ ਦਾ ਸੀ। ਤੇ ਜਿਹੜਾ ਇਹਦੇ ਨਾਲ ਧੱਕਾ ਕੀਤਾ ਰਾਤੀ ਉਹ ਬੋਧਰਾਜ ਜੀ ਨਾਲ, ਇਹਦੇ ਬਿਲਕੁਲ ਅਸੀਂ ਬਰਖਲਾਫ ਹੈ।
ਤੇ ਜੇ ਸਾਡੀ ਪ੍ਰਸ਼ਾਸਨ ਨਹੀਂ ਮੰਨੇਗਾ, ਉਹਦੇ ਖਿਲਾਫ ਪਰਚਾ ਨਹੀਂ ਕਰੇਗਾ, ਤੇ ਫਿਰ ਅਸੀਂ ਫਿਰ ਰੋਡ ਜਾਮ ਕਰਾਂਗੇ। ਤਿੰਨ ਚਾਰ ਦਿਨ ਦੇ ਅੰਦਰ ਅਸੀਂ ਫਿਰ ਰੋਡ ਜਾਮ ਕਰਾਂਗੇ। ਅਜੇ ਤੱਕ ਇਹਨੇ ਪ੍ਰਸ਼ਾਸਨ ਨੇ ਨਿਰਮਲ ਸਿੰਘ ਦੇ ਖਿਲਾਫ ਹੀ ਕੋਈ ਕਾਰਵਾਈ ਨਹੀਂ ਕੀਤੀ।
ਮੈਂ ਇਹ ਪੁੱਛਣਾ ਸੀਗਾ, ਦਸ ਦਸ ਵਜੇ ਤੁਹਾਨੂੰ ਅਗਲੇ ਦਿਨ ਬੁਲਾਇਆ ਸੀਗਾ, ਕੀ ਗੱਲਬਾਤ ਉੱਥੇ ਹੋਈ ਸੀਗੀ?
ਸਰ, ਜਦੋਂ ਅਸੀਂ ਸਾਰੇ ਬਿਆਨ, ਨਿਰਮਲ ਸਿੰਘ ਦੇ ਉਹਨਾਂ ਸਾਨੂੰ ਦਸ ਵਜੇ ਬੁਲਾਇਆ ਸੀ, ਪਰ ਜਦੋਂ ਅਸੀਂ ਸਾਰੇ ਬਿਆਨ ਦੇ ਤੇ ਐਮਸੀਆਂ ਬਿਆਨ ਦੇ ਦਿੱਤੇ ਦੇ ਆ ਵੀ ਇਹ ਐਮਸੀ ਸਾਹਿਬ ਸਾਡੇ ਨਾਲ ਹੀ ਹੈ ਸੁਜਾਨਪੁਰ ਦੇ ਵਿੱਚ ਹੀ। ਜੇ ਨਿਰਮਲ ਸਿੰਘ ਨੇ ਇਹ ਗਾਲੀ ਗਲੋਚ ਕੀਤਾ, ਜੋ ਧੱਕਾ ਕੀਤਾ, ਉਹਦੇ ਖਿਲਾਫ ਅਜੇ ਤੱਕ ਕੋਈ ਵੀ ਐਸਐਸਪੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਠੀਕ ਹੈ, ਸਾਡੇ ਤੇ ਬਿਆਨ ਹੋਣੇ ਸੀ, ਦੋ ਵਾਰੀ ਬਿਆਨ ਹੋਏ, ਅਸੀਂ ਬਿਆਨ ਦੇ ਦਿੱਤੇ ਆ, ਉਹਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਕਰਦੇ। ਤੇ ਅਸੀਂ ਤਿੰਨ ਚਾਰ ਦਿਨ ਬਾਅਦ ਫਿਰ ਪੰਜ ਚਾਰ ਪਿੰਡ ਇਕੱਠੇ ਕਰਕੇ, ਪਹਿਲੇ ਤਾਂ ਸਾਡਾ ਇਕੱਲਾ ਪਿੰਡ ਹੀ, ਹੁਣ ਪੰਜ ਚਾਰ ਪਿੰਡ ਇਕੱਠੇ ਕਰਕੇ ਅਸੀਂ ਇਹ ਪ੍ਰੋਟੈਸਟ ਕਰਾਂਗੇ, ਪਰ ਕਿਸੇ ਦੇ ਕਹਿਣ ਤੇ ਖੋਲਾਂਗੇ ਨਹੀਂ। ਉਹਦੇ ਖਿਲਾਫ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਵਾਂਗੇ। ਨਿਰਮਲ ਸਿੰਘ ਦੇ ਖਿਲਾਫ ਔਰ ਰੋਬਿਨ ਦੇ ਖਿਲਾਫ ਜ਼ਰੂਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਤਾਂ ਹੀ ਅਸੀਂ ਸ਼ਾਂਤ ਬੈਠਾਂਗੇ, ਕਿਉਂਕਿ ਕਿਸੇ ਨੂੰ ਰਿਵਾਲਵਰ ਦੱਸਣਾ ਇਹ ਬਹੁਤ ਵੱਡਾ ਗੁਨਾਹ ਆ।
ਜੀ, ਜਿਵੇਂ ਤੁਹਾਡੇ ਵੱਲੋਂ ਪਿਛਲੇ ਦਿਨੋਂ ਅਹ, ਧਰਨਾ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਟਿੱਪਰਾਂ ਦੀ ਆਵਾਜਾਈ ਬੰਦ ਕਰ ਦਿੱਤੀ ਗਈ ਸੀ, ਪਰ ਰਾਤ ਵੇਲੇ ਟਿੱਪਰਾਂ ਮੈਨੂੰ ਪਤਾ ਲੱਗਿਆ ਫਿਰ ਚੱਲਦੀਆਂ ਸੀਗੀਆਂ ਉਸ ਤੋਂ ਬਾਅਦ।
ਸਰ, ਜਦੋਂ ਸੁਜਾਨਪੁਰ ਪੁਲਿਸ ਨਾਲ ਅਸੀਂ ਗੱਲ ਕਰਦੇ ਹਾਂ ਤੇ ਉਹਨਾਂ ਸਾਨੂੰ ਸਾਫ਼ ਮਨਾ ਕਰ ਦਿੱਤਾ ਦਾ ਵੀ ਇੱਥੇ ਕੋਈ ਨਹੀਂ, ਅਸੀਂ ਕੋਈ ਵੀ ਗੱਡੀ ਨਹੀਂ ਲੰਘਣ ਦਾ ਕੋਈ ਹੁਕਮ ਨਹੀਂ ਦਿੱਤਾ। ਪਰ ਕੁਝ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਰਾਤ ਨੂੰ ਟਿੱਪਰਾਂ ਚੋਰੀ ਜਿਹੜੀਆਂ ਲੰਘਾਉਂਦੇ ਆ। ਕੁਝ ਕ੍ਰੈਸ਼ਰ ਵਾਲੇ ਆ, ਕੁਝ ਸ਼ਰਾਰਤੀ ਲੋਕਲ ਹੈਗੇ ਆ ਜਿਹੜੇ ਰਾਤ ਨੂੰ ਟਿੱਪਰਾਂ ਕੋ ਦਸ ਬਾਰਾਂ ਟਿੱਪਰਾਂ ਚੋਰੀ ਰੋਜ਼ ਲੰਘਾਉਂਦੇ ਆ। ਉਹਦੇ ਵਿੱਚ ਪੁਲਿਸ ਦਾ ਕੋਈ ਲੈਣਾ ਦੇਣਾ ਨਹੀਂ ਆ। ਪੁਲਿਸ ਨਾਲ ਮੇਰੀ ਗੱਲ ਵੀ ਹੁੰਦੀ ਰਹਿੰਦੀ ਆ, ਬਾਰ-ਬਾਰ ਰਾਤ ਨੂੰ ਗੱਲਬਾਤ ਹੁੰਦੀ ਰਹਿੰਦੀ ਆ, ਪਰ ਇਹਦੇ ਵਿੱਚ ਪੁਲਿਸ ਦਾ ਕੋਈ ਨਹੀਂ। ਪੁਲਿਸ ਸਾਨੂੰ ਬਾਰ-ਬਾਰ ਕਹਿੰਦੀ ਆ ਵੀ ਸਾਡੇ ਵੱਲੋਂ ਕੁਝ ਨਹੀਂ ਆ, ਅਸੀਂ ਪੂਰੀਆਂ
ਕਿਹਦੇ ਵੱਲੋਂ ਕਿਹਦੇ ਵੱਲੋਂ ਪਰਮਿਸ਼ਨ ਹੈ ਫਿਰ?
ਇਹ ਸਾਰੇ ਕ੍ਰੈਸ਼ਰ ਵਾਲੇ ਪਰਮਿਸ਼ਨ ਆ, ਕ੍ਰੈਸ਼ਰ ਵਾਲੇ ਹੀ ਚੋਰੀ ਕਰਦੇ ਆ। ਹਾਂ, ਕ੍ਰੈਸ਼ਰ ਵਾਲੇ ਹੀ ਕਰਦੇ।
ਮਤਲਬ ਜੇ ਦੁਬਾਰਾ ਲੋੜ ਪਈ ਤਾਂ ਤੁਸੀਂ ਰੋਡ ਜਾਮ ਕਰੋਗੇ?
ਸਰ, ਜੇ ਦੁਬਾਰਾ ਰੋਡ ਪਈ ਤੇ ਅਸੀਂ ਪੂਰਾ ਦਿਨ ਹੀ ਰੋਡ ਜਾਮ ਕਰਾਂਗੇ, ਇੱਕ ਨਹੀਂ, ਘੱਟੋ ਘੱਟ ਪਹਿਲੇ ਸਾਡਾ ਛੇ ਸੌ ਬੰਦਾ ਸੀ, ਹੁਣ ਘੱਟੋ ਘੱਟ ਦੋ ਹਜ਼ਾਰ ਬੰਦਾ ਲੈ ਕੇ ਰੋਡ ਜਾਮ ਕਰਾਂਗੇ।
ਠੀਕ ਹੈ, ਧੰਨਵਾਦ।
ਠੀਕ।
ਅਮਰੀਕ ਭਗਤ ਹੋਣਾ ਦੇ ਨਾਲ ਆਪਾਂ ਗੱਲਬਾਤ ਕਰ ਰਹੀ ਸੀਗੀ। ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਤਾਂ ਉਹਨਾਂ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਇਸ ਰੋਡ ਦੇ ਉੱਪਰ ਕਿਸੇ ਵੀ ਟਿੱਪਰ ਦੀ ਆਵਾਜਾਈ ਜਿਹੜੀ ਬੰਦ ਹੈ, ਪਰ ਟਿੱਪਰਾਂ ਜਿਹੜੀਆਂ ਉਹ ਧੱਕੇ ਦੇ ਨਾਲ ਇਸ ਰੋਡ ਦੇ ਉੱਪਰ ਕੱਢੀਆਂ ਜਾਂਦੀਆਂ ਨੇ। ਤਸਵੀਰਾਂ ਦਿਖਾ ਰਿਹਾ ਕਿ ਰੋਡ ਦੇ ਮੰਨਿਆ ਜਾਵੇ ਤਾਂ ਬੜੀ ਮੁਸ਼ੱਕਤ ਦੇ ਨਾਲ ਰੋਡ ਬਣਿਆ ਸੀਗਾ, ਕਾਫੀ ਮਾੜੇ ਹਾਲਾਤ ਇਸ ਰੋਡ ਦੇ ਸੀਗੇ, ਪਰ ਹੁਣ ਦੁਬਾਰਾ ਜਿਹੜੇ ਮਾਈਨਿੰਗ ਮਾਫੀਆ ਦੀਆਂ ਟਿੱਪਰਾਂ ਇਸ ਰੋਡ ਦੇ ਉੱਪਰ ਨਿਕਲਦੀਆਂ, ਜਿਸ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ, ਉਹਦੇ ਨਾਲ ਦੇ ਨਾਲ ਰੋਡ ਨੂੰ ਵੀ ਜਿਹੜਾ ਨੁਕਸਾਨ ਹੋ ਰਿਹਾ ਹੈ। ਸਥਾਨਕ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਿਹਾ ਉਹਨਾਂ ਦਾ ਕਹਿਣਾ ਕਿ ਪਿਛਲੀ ਵਾਰ ਇੱਕ ਪਿੰਡ ਨੂੰ ਲੈ ਕੇ ਆਪਾਂ ਪ੍ਰਦਰਸ਼ਨ ਕੀਤਾ ਸੀਗਾ, ਜੇਕਰ ਸਾਡੀ ਮੰਗ ਨਾ ਮੰਨੀ ਗਈ ਤੇ ਪੰਜ ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਨਿਰੋਲ ਜਿਹੜੀ ਆ ਉਹ ਅ, ਪ੍ਰਸ਼ਾਸਨ ਦੀ ਹੋਵੇਗੀ। ਹੁਣ ਆਪਾਂ ਅ, ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ, ਐਸਐਚਓ ਸੁਜਾਨਪੁਰ, ਨਵ ਨਿਯੁਕਤ ਐਸਐਚਓ ਹਰਪ੍ਰੀਤ ਕੌਰ ਮੈਡਮ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕੀ ਹੈ ਪੂਰਾ ਮਾਮਲਾ। ਇਸ ਮਾਮਲੇ ਸੰਬੰਧੀ ਸੁਜਾਨਪੁਰ ਤੋਂ ਨਵ ਨਿਯੁਕਤ ਐਸਐਚਓ ਹਰਪ੍ਰੀਤ ਕੌਰ ਦੇ ਨਾਲ ਫੋਨ ਤੇ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਦੱਸਿਆ ਕਿ ਰਿਵਾਲਵਰ ਰੱਖਣ ਦੇ ਮਾਮਲੇ ਨੂੰ ਲੈ ਕੇ ਉਹਨਾਂ ਦੇ ਕੋ- ਧਿਆਨ ਦੇ ਵਿੱਚ ਕੋਈ ਵੀ ਮਾਮਲਾ ਨਹੀਂ ਹੈਗਾ, ਪਰ ਟਿੱਪਰਾਂ ਦੀ ਆਵਾਜਾਈ ਨੂੰ ਲੈ ਕੇ ਇੱਕ ਬਿਆਨ ਉਹਨਾਂ ਨੇ ਦਿੱਤਾ ਕਿ ਉਹਨਾਂ ਦਾ ਕਹਿਣਾ ਕਿ ਇੱਕ ਕਮੇਟੀ ਜਿਹੜੀ ਹੋਈ ਹੈ, ਜਿਹਦੇ ਵਿੱਚ ਡੀਸੀ ਪਠਾਨਕੋਟ, ਧਾਰਗਲਾ, ਐਸਐਚਓ ਸੁਜਾਨਪੁਰ ਜਿਹੜੇ ਕਮੇਟੀ ਦੇ ਵਿੱਚ ਅ, ਹੈਗੇ ਨੇ, ਉਹਨਾਂ ਵੱਲੋਂ ਪਿੰਡ ਵਾਸੀਆਂ ਦੇ ਨਾਲ ਬੈਠ ਕੇ ਜਲਦੀ ਇਸ ਮਾਮਲੇ ਨੂੰ ਸੁਲਝਾ ਲਿੱਤਾ ਜਾਵੇਗਾ।